ਪਤੀ ਦੀ ਮ੍ਰਿਤਕ ਦੇਹ ਵਾਪਸ ਲਿਆਉਣ ਦੇ ਲਈ ਦਰ-ਦਰ ਭਟਕ ਰਹੀ ਹੈ Parminder kaur. 5 ਮਹੀਨਿਆਂ ਤੋਂ ਆਪਣੇ ਪਤੀ ਨੂੰ ਉਡੀਕ ਰਹੀ ਹੈ Parminder kaur. ਉਸ ਦੀਆਂ ਅੱਖਾਂ ਦੇ ਹੰਝੂ ਵੀ ਸੁੱਕ ਗਏ ਨੇ, ਪਰ ਉਸ ਦੀ ਫਰਿਆਦ ਸੁਣਨ ਲਈ ਸਰਕਾਰ ਦਾ ਕੋਈ ਵੀ ਨੁਮਾਇੰਦਾ ਅੱਗੇ ਨਹੀਂ ਆ ਰਿਹਾ। ਦਰ-ਦਰ ਭਟਕਦੀ ਹੋਈ Parminder kaur ਆਪਣੇ ਪਤੀ ਦੀ ਮ੍ਰਿਤਕ ਦੇਹ ਰੂਸ ਤੋਂ ਵਾਪਸ ਲਿਆਉਣ ਲਈ DNA ਜਾਂਚ ਦਾ ਸੈਂਪਲ ਕਰਾਉਣ ਲਈ ਧੱਕੇ ਖਾ ਰਹੀ ਹੈ, ਪਰ ਉਸ ਦੀ ਫਰਿਆਦ ਕੋਈ ਵੀ ਨਹੀਂ ਸੁਣ ਰਿਹਾ। Parminder kaur ਦਾ ਪਤੀ ਸ਼ਹੀਦ ਤੇਜਪਾਲ ਸਿੰਘ, ਜੋ Russia ਆਰਮੀ ਦੇ ਵਿੱਚ ਤੈਨਾਤ ਸੀ, ਉਸ ਦੀ ਮੌਤ ਦੀ ਖਬਰ ਪਰਿਵਾਰ ਨੂੰ 9 ਜੂਨ ਨੂੰ ਮਿਲੀ ਹੈ। ਇਸ ਮਾਮਲੇ ਦੇ ਵਿੱਚ ਰਸ਼ੀਅਨ ਐਮਬੈਸੀ ਦੇ ਵੱਲੋਂ DNA report ਮੰਗੀ ਗਈ ਹੈ ਤਾਂ ਜੋ ਤੇਜਪਾਲ ਦੀ ਬੋਡੀ ਦੇ ਨਾਲ ਇਹ ਰਿਪੋਰਟ ਮੈਚ ਕੀਤੀ ਜਾ ਸਕੇ। ਰੂਸ ਯੂਕਰੇਨ ਯੁੱਧ ਵਿੱਚ ਸ਼ਹੀਦ ਹੋਏ ਤੇਜਪਾਲ ਦੀ ਮ੍ਰਿਤਕ ਦੇਹ ਭਾਰਤ ਭੇਜਣ ਲਈ ਸਹਿਮਤ ਹੋ ਗਿਆ ਹੈ, ਪਰ ਇਸ ਪ੍ਰਕਿਰਿਆ ਦੇ ਲਈ DNA ਦੀ ਰਿਪੋਰਟ ਉੱਥੇ ਭੇਜਣੀ ਹੋਵੇਗੀ। ਤੇਜਪਾਲ ਦੀ ਮਾਂ ਦਾ ਕਹਿਣਾ ਹੈ ਕਿ ਮੈਂ ਆਪਣੇ ਪੁੱਤ ਦੀਆਂ ਅੰਤਿਮ ਰਸਮਾਂ ਕਰਨੀਆਂ ਚਾਹੁੰਦੀ ਹਾਂ। ਜੇਕਰ ਸਾਡੀਆਂ ਸਰਕਾਰਾਂ ਚੰਗੀਆਂ ਹੁੰਦੀਆਂ ਤਾਂ ਅੱਜ ਮੇਰਾ ਪੁੱਤ ਬੇਗਾਨੇ ਦੇਸ਼ ਜਾ ਕੇ ਨਾ ਮਰਦਾ।
एम्बेसी से ओर से मिली यही कि DNA test करवाओ।
DNA test किस कारण के लिए करवा रही है?
ਬੇਟੇ ਦੀ ਮਤਲਬ ਬੋਡੀ ਕਲੀਅਰ ਕਰਨ ਵਾਸਤੇ, पहचान के लिए।
पहचान के लिए।
अभी यही मांग करते हैं कि मतलब ਸਰਕਾਰ ਮਦਦ ਕਰੇ ਸਾਡੀ, DNA test ਕਰਵਾ ਦੇ ਤੇ ਬੇਟੇ ਦੀ ਬੋਡੀ ਕਲੀਅਰ ਹੋ ਜੇ। ਬਸ ਇਹੀ ਮੰਗ ਮੰਗਦੇ ਹਾਂ।
ਅੰਬੈਸੀ ਵੱਲੋਂ DNA ਦੀ ਰਿਪੋਰਟ ਦੀ ਮੰਗ ਕੀਤੀ ਗਈ ਆ। ਤੇਜਪਾਲ ਦੇ ਮਦਰ ਦੇ DNA ਮੰਗਦੇ ਪਏ ਆ ਤੇ ਬਾਡੀ ਆਇਡੈਂਟੀਫਾਈ ਕਰਨ ਲਈ। ਹਾਂਜੀ।
ਅਜੇ ਤੱਕ ਕਿੱਥੋਂ ਤੱਕ ਅਪਡੇਟ ਪਹੁੰਚੀ ਇੱਥੋਂ ਤੱਕ DNA test ਕਰਵਾਉਣ ਦੇ ਲਈ?
ਅਪਡੇਟ ਹਲੇ ਤੇ ਕੋਈ ਪ੍ਰੋਪਰ ਕਹਿ ਲਾਂ ਕਿ ਮੇਰੇ ਕੋਲ ਕੁਛ ਪੱਕਾ ਕੋਈ ਜਵਾਬ ਹੋਵੇ ਕਿ ਹਾਂ, ਉਹਨਾਂ ਕੋਲ ਵੀ ਨਹੀਂ ਹੈਗਾ ਇਸ ਚੀਜ਼ ਦਾ, indianembassy mascow ਕੋਲੋਂ, ਕਿ ਹਾਂਜੀ ਬਾਡੀ ਹੈਗੀ ਆ ਨਹੀਂ ਹੈਗੀ, ਕਿ ਉਹਨਾਂ ਨੇ ਬਸ DNA ਹੀ ਮੰਗਿਆ ਵਾ ਜਾਂ ਡੈਥ ਕਲੀਅਰ ਕੀਤੀ ਸੀ ਥੋੜ੍ਹੇ ਟਾਈਮ ਪਹਿਲਾਂ।
ਪੰਜਾਬ ਦੇ ਪ੍ਰਸ਼ਾਸਨ ਵੱਲੋਂ ਕਿੰਨੀ ਮਦਦ ਕੀਤੀ ਜਾ ਰਹੀ ਹੈ DNA test ਕਰਵਾਉਣ ਦੇ ਲਈ?
ਮਦਦ ਜਦੋਂ ਅਸੀਂ ਪਹਿਲੇ ਦਿਨ ਗਏ ਸੀ, ਜਦੋਂ ਸਾਨੂੰ ਮੇਲ ਆਈ, ਅਸੀਂ ਆਪਣੇ ਬਿਹਾਫ 'ਤੇ ਗਏ ਸੀ, ਉਦੋਂ ਤੇ ਕੁਛ ਨਹੀਂ, ਮਤਲਬ ਕੋਈ ਰਿਸਪੌਂਸ ਨਹੀਂ ਸੀ। ਹੁਣ ਰਿਸਪੌਂਸ ਆਇਆ ਵਾ ਕਿ ਇੰਟਰਵਿਊਜ਼ ਦਿੱਤੀਆਂ ਸੀ ਇੱਕ ਦੋ ਮੀਡੀਆ ਦੇ ਵਿੱਚ, ਉਹਨਾਂ ਨੂੰ ਮਤਲਬ ਇਸ ਚੀਜ਼ ਲਈ ਕਿਹਾ ਸੀ। ਪਰਸੋਂ ਦੀ ਮੈਂ ਕੀਤਾ ਹੋਇਆ ਤੇ ਹਿੰਦੂ ਨਿਊਜ਼ ਵਾਲਿਆਂ ਨੂੰ ਮੈਂ ਮਤਲਬ ਕੰਟੈਕਟ ਕੀਤਾ ਸੀ, ਉਹਨਾਂ ਨੇ ਆਰਟੀਕਲ ਪਾਇਆ ਸੀ, ਉਸੇ ਦਿਨ ਹੀ ਪਾਤਾ। ਫਿਰ ਉਸ ਤੋਂ ਬਾਅਦ ਕਾਲ ਆਈਆਂ ਵਾ ਤੇ ਆ ਗਏ ਸੀ। ਲੋਕਲ ਸਦਰ ਥਾਣੇ ਵਾਲੇ ਵੀ ਆਏ ਹੋਏ ਨੇ, ਅੱਜ ਆਏ ਸੀ, ਉਹ ਲੈ ਗਏ ਆ ਫਾਈਲ ਤੇਜਪਾਲ ਦੀ ਤੇ ਉਹਨਾਂ ਨੇ ਬੋਲਿਆ ਕਿ ਫੋਨ ਕਰਾਂਗੇ ਤੁਹਾਨੂੰ, ਕੰਟੈਕਟ ਹੈ। DC office ਤੋਂ ਵੀ ਕਾਲ ਆ ਚੁੱਕੀ ਆ, ਮੰਡੇ ਨੂੰ 11 ਵਜੇ ਬੁਲਾਇਆ ਉਹਨਾਂ ਨੇ।